ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ, ਘਰ ਪਹਿਲਾ। ਕਰਮੁ ਹੋਵੈ ਸਤਿਗੁਰੂ ਮਿਲਾਏ, ਸੇਵਾ ਸੁਰਤ ਸ਼ਬਦ ਚਿਤ ਲਾਏ। ਹਉਮੈ ਮਾਰ ਸਦਾ ਸੁਖ ਪਾਇਆ, ਮਾਇਆ ਮੋਹ ਚੁਕਾਵਣਿਆ। ਹਉ ਵਾਰੀ ਜਿਉ ਵਾਰੀ ਸਤਿਗੁਰ ਕੈ ਬਲਿਹਾਰਣਿਆ। ਗੁਰਮਤਿ ਪ੍ਰਕਾਸ਼ ਹੋਆ ਜੀ, ਅਨਦਿਨ ਹਰ ਗੁਣ ਗਾਵਣਿਆ। ਰਹਾਉ। ਤਨ ਮਨ ਖੋਜੇ ਤਾਂ ਨਉ ਪਾਏ, ਧਾਵਤ ਰਾਖੈ ਠਾਕ ਰਹਾਏ। ਗੁਰ ਕੀ ਬਾਣੀ ਅਨਦਿਨ ਗਾਵੈ, ਸਹਜੇ ਭਗਤ ਕਰਾਵਣਿਆ। ਇਸ ਕਾਇਆ ਅੰਦਰ ਵਸਤ ਅਸੰਖਾ, ਗੁਰਮੁਖ ਸਾਚ ਮਿਲੇ ਤਾਂ ਵੇਖਾਂ। ਨੌ ਦਰਵਾਜੇ ਦਸਵੇਂ ਮੁਕਤਾ, ਅਨਹਦ ਸ਼ਬਦ ਬਜਾਵਣਿਆ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦੀ ਮਨ ਵਸਾਈ। ਅਨਦਿਨ ਸਦਾ ਰਹੈ ਰੰਗ ਰਾਤਾ, ਦਰ ਸੱਚੈ ਸੋਝੀ ਪਾਵਣਿਆ। ਪਾਪ ਪੁੰਨ ਕੀ ਸਾਰ ਨ ਜਾਣੀ, ਦੂਜੈ ਲਾਗੀ ਭਰਮ ਭੁਲਾਣੀ। ਅਗਿਆਨੀ ਅੰਧਾ ਮਗ ਨਾ ਜਾਣੈ, ਫਿਰ ਫਿਰ ਆਵਣ ਜਾਵਣਿਆ। ਗੁਰ ਸੇਵਾ ਤੇ ਸਦਾ ਸੁਖ ਪਾਇਆ, ਹਉਮੈ ਮੇਰਾ ਠਾਕ ਰਹਾਇਆ। ਗੁਰ ਸਾਖੀ ਮਿਟਿਆ ਅੰਧਿਆਰਾ, ਬੱਜਰ ਕਾ ਕਪਾਟ ਖੁਲਾਵਣਿਆ। ਹਉਮੈ ਮਾਰ ਮਨ ਵਸਾਇਆ, ਗੁਰ ਚਰਨੀ ਸਦਾ ਚਿਤ ਲਾਇਆ। ਗੁਰ ਕਿਰਪਾ ਤੇ ਮਨ ਤਨ ਨਿਰਮਲ, ਨਿਰਮਲ ਨਾਮ ਧਿਆਵਣਿਆ।
ਜੀਵਨ ਮਰਣਾ ਸਭ ਤੁਧੈ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਨਾਨਕ ਨਾਮ ਧਿਆਏ ਸਦਾ ਤੂੰ, ਜੰਮਣ ਮਰਨ ਸਵਾਰਣਿਆ। ਜੀਵਨ ਮਰਨਾ ਸਭ ਤੁਧੈ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਨਾਨਕ ਨਾਮ ਧਿਆਏ ਸਦਾ ਤੂੰ, ਜੰਮਣ ਮਰਨ ਸਵਾਰਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ Guru Granth Sahib ji ਦੇ ਅੰਕ 109 ਤੋਂ ਇਸ ਪਾਵਨ ਸ਼ਬਦ ਦੀ ਆਰੰਭਤਾ ਹੈ, 110 ਅੰਕ ਤੇ ਇਹਦੀ ਸੰਪੂਰਨਤਾ ਹੈ। ਸਤਿਗੁਰੂ ਕਿਰਪਾ ਕਰੇ ਹਉ ਵਾਰੀ ਜਿਉ ਵਾਰੀ, ਸਤਿਗੁਰ ਕੈ ਬਲਿਹਾਰਣਿਆ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਹਉ ਵਾਰੀ ਜਿਉ ਵਾਰੀ ਸਤਿਗੁਰ ਕੇ ਬਲਿਹਾਰਣਿਆ, ਜੋ ਆਪਣੇ ਸਤਿਗੁਰ ਤੋਂ ਬਲਿਹਾਰ ਜਾਂਦੇ ਹਨ। ਗੁਰਮਤੀ ਪ੍ਰਗਾਸ ਹੋਆ ਜੀ, ਅਨਦਿਨ ਹਰ ਗੁਣ ਗਾਵਣਿਆ। ਰਹਾਉ। ਜੋ ਵੀ ਜੀਵਨ ਦੇ ਵਿੱਚ ਪ੍ਰਕਾਸ਼ ਹੁੰਦਾ, ਚਾਨਣ ਹੁੰਦਾ, ਇਹ ਗੁਰੂ ਦੀ ਮੱਤ ਰਾਹੀਂ ਹੁੰਦਾ। ਜਿੰਨਾ ਵੀ ਸਿੱਖ ਦੇ ਕੋਲ ਗਿਆਨ ਹੁੰਦਾ ਹੈ ਨਾ ਸਾਧ ਸੰਗਤ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਹੈ। ਕਿਉਂਕਿ ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਦੱਸੀ ਹੋਈ ਸੇਧ ਨੂੰ, ਉਹਨਾਂ ਦੇ ਉਪਦੇਸ਼ ਨੂੰ, ਉਹਨਾਂ ਦੇ ਸੰਦੇਸ਼ ਨੂੰ ਪੜ੍ਹ ਕੇ, ਵਿਚਾਰ ਕੇ ਕਮਾਉਣਾ ਸ਼ੁਰੂ ਕਰ ਦਿੰਦੇ ਹਾਂ, ਤੇ ਸਾਡੇ ਜੀਵਨ ਦੇ ਵਿੱਚ ਚਾਨਣ ਹੁੰਦਾ ਹੈ। ਜਿੱਦਾਂ ਆਪਾਂ ਕਹਿੰਦੇ ਨਾ ਵੀ ਮੇਰੀਆਂ ਤਾਂ ਅੱਖਾਂ ਖੋਲ੍ਹ ਦਿੱਤੀਆਂ, ਅੱਖਾਂ ਖੁੱਲ੍ਹੀਆਂ ਹੁੰਦੀਆਂ, ਚਾਨਣ ਹੋ ਜਾਂਦਾ, ਸਮਝ ਆ ਜਾਂਦੀ ਹੈ। ਜੇ ਕੋਈ ਸਿੱਖ ਦੇ ਕੋਲ, ਕਿਸੇ ਸਿੱਖ ਦੇ ਕੋਲ ਗਿਆਨ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਵੱਖਰੀ ਗੱਲ ਹੈ ਕੋਈ ਇਸ ਨੂੰ ਕਿਤਾਬ ਹੀ ਸਮਝੀ ਜਾ ਰਿਹਾ ਹੈ। ਜਿੱਦਾਂ ਜਿੱਦਾਂ ਦੀ ਜਿਹਦੀ ਸੋਚ ਹੈ, ਜਿੱਦਾਂ ਜਿੱਦਾਂ ਦੀ ਸਮਝ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕੋਲ ਰਹਿ ਕੇ ਵੀ ਜੇ ਆਪਾਂ ਉਹਦਾ ਗਿਆਨ ਨਹੀਂ ਪ੍ਰਾਪਤ ਕਰ ਸਕੇ, ਜਿਸ ਤਰ੍ਹਾਂ ਉਹ ਮਸਕੀਨ ਜੀ ਗੱਲ ਕਰਦੇ ਹੁੰਦੇ ਸੀ ਵੀ ਉਹ ਮੱਝ ਦੇ ਜਾਂ ਗਾਂ ਦੇ ਥਣਾਂ ਦੇ ਉੱਪਰ ਚਿੱਚੜ ਲੱਗਾ ਹੁੰਦਾ, ਇੱਕ ਕੀੜਾ ਹੁੰਦਾ ਛੋਟਾ ਜਿਹਾ, ਉਹ ਦੋਨੋਂ ਥਣਾਂ ਵਿੱਚੋਂ ਦੁੱਧ ਨਿਕਲਦਾ ਦਿਖਦਾ ਨਹੀਂ, ਉਹਨੂੰ ਖੂਨ ਪੀਂਦਾ, ਉਹਦੇ ਵਿੱਚੋਂ ਖੂਨ ਪੀ ਰਿਹਾ। ਤੇ ਅੱਜ ਇਹ ਵੀ ਇਹ ਲੋਕ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਸਮਝ ਰਹੇ ਆ। ਇਹ ਜਿਹੜਾ ਗਿਆਨ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੈ, ਜਿੱਦਣ ਇਹਨੂੰ ਸਮਝਿਆ ਕਿ ਇੱਕ ਇੱਕ ਅਕਸ਼ਰ ਜਿਹੜਾ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਜਿੱਦਣ ਇਹਨੂੰ ਕਮਾਉਣ ਲੱਗ ਗਏ, ਪੜ੍ਹਨਾ ਅਲੱਗ ਚੀਜ਼ ਹੈ, ਸੁਣਨਾ ਅਲੱਗ ਚੀਜ਼ ਹੈ। ਜਿੱਦਣ ਆਪਾਂ ਕਮਾਇਆ, ਜਿੰਨੀ ਕੁ ਆਪਾਂ ਨੂੰ ਸਮਝ ਆ ਜਾਏ, ਜਿੰਨਾ ਕੁ ਗਿਆਨ ਆ ਜਾਏ ਵੀ ਇਹ ਕੰਮ ਮੈਂ ਨਹੀਂ ਕਰਨਾ, ਮੇਰਾ ਗੁਰੂ ਕਹਿੰਦਾ ਇਹ ਕੰਮ ਨਹੀਂ ਕਰਨਾ, ਉਹ ਤੋਂ ਮੈਨੂੰ ਗੁਰੂ ਨੇ ਵਰਜਿਆ। ਤੇ ਜਿਹੜਾ ਸਿੱਖ ਦੇ ਕੋਲ ਗਿਆਨ ਹੁੰਦਾ ਨਾ, ਇਹ ਸਤਿਗੁਰੂ ਮਹਾਰਾਜ ਦੀ ਕਿਰਪਾ। ਸਭ ਕਹਿੰਦੇ ਗੁਰਮਤਿ ਪ੍ਰਗਾਸ ਹੋਆ ਜੀ, ਗੁਰੂ ਦੀ ਕਿਰਪਾ ਦੇ ਨਾਲ ਹੀ ਜੀਵਨ ਦੇ ਵਿੱਚ ਚਾਨਣ, ਗੁਰੂ ਦੀ ਕਿਰਪਾ ਨਾਲ ਗਿਆਨ ਹੋਇਆ। ਅਨ ਦਿਨ ਹਰ ਵੇਲੇ ਹਰ ਗੁਣ ਗਾਵਣਿਆ, ਉਹਦੇ ਪਰਮੇਸ਼ਰ ਦੇ ਗੁਣਾਂ ਨੂੰ ਉਹ ਗਾਉਂਦਾ ਹੈ। ਰਹਾਉ। ਕਰਮ ਹੋਵੈ ਸਤਿਗੁਰ ਮਿਲਾਏ। ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਇੱਥੇ ਕਰਮ ਦਾ ਅਰਥ ਹੈ ਬਖਸ਼ਿਸ਼। ਕਰਮ ਹੋਵੈ ਸਤਿਗੁਰੂ ਮਿਲਾਏ। ਤੇ ਜਦੋਂ ਸਤਿਗੁਰੂ ਦੇ ਕੋਲ ਆ ਗਏ, ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਗਏ, ਸੇਵਾ ਸੁਰਤ, ਉਹ ਆਪਣੀ ਸੇਵਾ ਦੇ ਵਿੱਚ ਤੇ ਉਸ ਸਿੱਖ ਦਾ ਧਿਆਨ ਜਿਹੜਾ ਹੈ ਉਹ ਸ਼ਬਦ ਦੇ ਵਿੱਚ ਲਾ ਦਿੰਦੇ। ਉਹਦਾ ਜਿਹੜਾ ਚਿੱਤ ਹੈ, ਧਿਆਨ ਜਿਹੜਾ ਉਹਦਾ ਸੇਵਾ ਵਿੱਚ ਲੱਗਦਾ ਹੈ, ਗੁਰੂ ਦੇ ਸ਼ਬਦ ਵਿੱਚ ਲੱਗਦਾ ਹੈ। ਸੇਵਾ ਸੁਰਤ ਸ਼ਬਦ ਚਿਤ ਲਾਏ, ਹਉਮੈ ਮਾਰ ਸਦਾ ਸੁਖ ਪਾਇਆ, ਮਾਇਆ ਮੋਹ ਚੁਕਾਵਣਿਆ। ਫਿਰ ਜਦੋਂ ਉਹ ਸ਼ਬਦ ਵਿੱਚ ਜੁੜਿਆ, ਚਿੱਤ ਸੇਵਾ ਵਿੱਚ ਲਾਇਆ, ਉਹਦੀ ਭਗਤੀ ਦੇ ਵਿੱਚ ਲਾਇਆ, ਅੰਦਰੋਂ ਹਉਮੈ ਖਤਮ ਹੋ ਗਈ। ਤੇ ਜਦੋਂ ਹਉਮੈ ਮਰਦੀ ਆ, ਆਤਮਿਕ ਸੁੱਖ ਮਿਲਦਾ ਹੈ ਔਰ ਸਦਾ ਵਾਸਤੇ ਮਿਲਦਾ ਹੈ। ਹਉਮੈ ਮਾਰ ਸਦਾ ਸੁਖ ਪਾਇਆ, ਮਾਇਆ ਮੋਹ ਚੁਕਾਵਣਿਆ, ਹਉ ਵਾਰੀ ਜਿਉ ਵਾਰੀ ਸਤਿਗੁਰ ਕਾ ਬਲਿਹਾਰਣਿਆ। ਗੁਰਮਤਿ ਪ੍ਰਗਾਸ ਹੋਆ ਜੀ, ਅਨ ਦਿਨ ਹਰ ਗੁਣ ਗਾਵਣਿਆ। ਰਹਾਉ। ਜਿਹੜਾ ਚਾਨਣ ਹੈ, ਜਿਹੜਾ ਸਿੱਖ ਦੇ ਕੋਲ ਗਿਆਨ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਗੁਰਮਤਿ ਪ੍ਰਗਾਸ ਹੋਆ ਜੀ, ਅਨ ਦਿਨ ਹਰ ਗੁਣ ਗਾਵਣਿਆ। ਰਹਾਉ। ਤਨ ਮਨ ਖੋਜੇ ਤਾਂ ਨਾਉ ਪਾਏ, ਜਿਹੜਾ ਇਸ ਸਰੀਰ ਨੂੰ ਸਮਝ ਲੈਂਦਾ, ਇਸ ਮਨ ਨੂੰ ਖੋਜਣ ਦਾ ਯਤਨ ਕਰਦਾ ਹੈ, ਤਨ ਮਨ ਖੋਜੇ ਤਾਂ ਨਾਉ ਪਾਏ। ਇੱਕ ਹੁੰਦੇ ਕਰਮ ਇੰਦਰੇ ਤੇ ਇੱਕ ਹੁੰਦੇ ਗਿਆਨ ਇੰਦਰੇ। ਅਸੀਂ ਸਰੀਰ ਦੇ ਨਾਲ ਕਿਹੜੇ ਕਰਮ ਕਰ ਰਹੇ ਹਾਂ, ਗਿਆਨ ਇੰਦਰੀ ਜਿਹੜੀ ਸਾਨੂੰ ਸਤਿਗੁਰ ਨੇ ਬਖਸ਼ੇ ਕੀ ਕਰਨਾ ਹੈ, ਇਹਦੀ ਸਮਝ ਆ ਜਾਂਦੀ ਹੈ। ਕਹਿੰਦੇ ਤਨ ਮਨ ਖੋਜੇ ਤਾਂ ਨਾਉ ਪਾਏ, ਧਾਵਤ ਰਾਖੈ ਠਾਕ ਰਹਾਏ। ਜਿਹੜਾ ਮਨ ਦੌੜਦਾ ਨਾ, ਧਾਵਤ ਰਾਖੈ ਠਾਕ, ਉਹਨੂੰ ਰੋਕ ਲੈਂਦਾ। ਗੁਰ ਕੀ ਬਾਣੀ ਅਣਦਿਨ ਗਾਵੈ, ਸਹਿਜੇ ਭਗਤ ਕਰਾਵਣਿਆ। ਉਹ ਗੁਰੂ ਦੀ ਬਾਣੀ ਨੂੰ ਨਿਤਾ ਪ੍ਰਤੀ ਗਾਉਂਦਾ। ਸਾਧ ਸੰਗਤ ਜੀ, ਹੁਣ ਭਾਵੇਂ ਆਪਾਂ ਬਹੁਤ ਅੱਗੇ ਪਹੁੰਚ ਚੁੱਕੇ ਹਾਂ, ਪਰ ਪੁਰਾਣੇ ਬਜ਼ੁਰਗਾਂ ਨੂੰ ਆਪਾਂ ਜਦੋਂ ਦੇਖਦੇ ਹਾਂ ਨਾ, ਉਹਨਾਂ ਦੇ ਕੋਲ ਇੰਨੀ ਵਿਦਵਤਾ ਨਹੀਂ ਸੀ ਦੁਨਿਆਵੀ ਤੌਰ ਤੇ, ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ ਸਨ। ਪਰ ਬਜ਼ੁਰਗਾਂ ਨੂੰ ਨਿਤਨੇਮ, ਸੁਖਮਨੀ ਸਾਹਿਬ, ਆਸਾ ਕੀ ਵਾਰ, ਇਹ ਬਾਣੀਆਂ ਜਿਹੜੀਆਂ ਸੀ ਉਹਨਾਂ ਬਜ਼ੁਰਗਾਂ ਨੂੰ ਯਾਦ ਹੁੰਦੀਆਂ, ਚੱਲਦੇ ਫਿਰਦੇ ਵੀ ਉਹਨਾਂ ਨੂੰ ਪੜ੍ਹਦੇ ਰਹਿੰਦੇ ਸਨ। ਘਰਾਂ ਦੇ ਵਿੱਚ ਦਾਦੀਆਂ ਪੜਦਾਦੀਆਂ ਕੰਮ ਕਰਦੀਆਂ, ਉਹਨਾਂ ਨੇ ਕਦੇ ਸੁਖਮਨੀ ਸਾਹਿਬ ਪੜ੍ਹਨ ਲੱਗ ਜਾਣਾ, ਕਦੇ, ਕਿਉਂਕਿ ਸੁਣ ਕੇ ਬਾਣੀ ਨੂੰ ਯਾਦ ਕਰ। ਤੇ ਜਿਨ੍ਹਾਂ ਦਾ ਪਿਆਰ ਬਣ ਜਾਂਦਾ, ਗੁਰ ਕੀ ਬਾਣੀ ਅਣਦਿਨ ਗਾਵੈ, ਨਿਤਾ ਪ੍ਰਤੀ ਉਹਦੀ ਬਾਣੀ ਨੂੰ ਗਾਉਂਦੇ। ਹੁਣ ਤਾਂ ਵੱਖਰੀ ਗੱਲ ਹੈ ਨਾ, ਹੁਣ ਝਗੜਾ ਕਰਨ ਦੀ ਲੋੜ ਨਹੀਂ ਪੈਂਦੀ, ਝਗੜਾ ਕਰਨ ਦਾ ਕੋਈ ਬਹਾਨਾ ਨਹੀਂ ਹੁੰਦਾ ਘਰ ਦੇ ਵਿੱਚ। ਤੁਸੀਂ ਆਪਣਾ ਮੋਬਾਈਲ ਲੈ ਕੇ ਬਹਿ ਜਾਓ, ਦੂਸਰਾ ਆਪਣਾ ਲੈ ਕੇ, ਆਪਣੇ 'ਚ ਆਪੇ ਝਗੜਾ ਹੋ ਜਾਣਾ, ਵੀ ਸਾਰੇ ਆਪਣਾ ਆਪਣੇ ਲੈ ਕੇ ਬੈਠੇ ਆ। ਤੇ ਬਾਣੀ ਦੇ ਨਾਲ ਜਦੋਂ ਜੁੜਦੇ ਆ, ਬਹੁਤ ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਭਾਵਨਾ ਦਿੱਤੀ ਤੇ ਉਹ ਬੜਾ ਫਰਕ ਹੈ ਪੁਰਾਤਨ ਸਿੱਖਾਂ ਦੇ ਵਿੱਚ ਅਜੋਕੇ ਸਿੱਖਾਂ। ਅੱਜ ਐਸਾ ਨਹੀਂ ਕਿ ਅੱਜ ਨਹੀਂ ਸਿੱਖ, ਅੱਜ ਵੀ ਹਨ, ਪਰ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਅੱਜ ਹਰੇਕ ਕੰਮ ਜਿਹੜਾ ਹੈ ਉਹਦੇ ਵਿੱਚ ਸੁਖਾਈ ਜਿਹੀ ਲੱਭਦੇ ਆ। ਕੰਠ ਕਰਨ ਵਾਲੀ ਸੋਚ ਜਿਹੜੀ ਆ, ਬਾਣੀ ਕੰਠ ਕਰਨ ਵਾਲੀ ਬਿਰਤੀ ਵੀ ਖਤਮ ਹੁੰਦੀ ਜਾ ਰਹੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਵੀ ਜੇ ਕੰਠ ਹੋਏਗੀ, ਆਪਾਂ ਜਿੱਥੇ ਬੈਠਦੇ ਉੱਠਦੇ ਆ ਬਹਿੰਦੇ ਆ ਬਾਣੀ ਨੂੰ ਪੜ੍ਹ ਸਕਦੇ ਆ। ਗੁਰ ਕੀ ਬਾਣੀ ਅਨਦਿਨ ਗਾਵੈ, ਸਹਿਜੇ ਆਤਮਿਕ ਅਡੋਲਤਾ ਵਿੱਚ ਰਹਿ ਕੇ ਭਗਤ ਕਰਾਵਣਿਆ। ਭਗਤ ਇੱਥੇ ਅਰਥ ਹੈ ਭਗਤੀ। ਇਸ ਕਾਇਆ ਅੰਦਰ ਬਸਤ ਅਸੰਖਾ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦਾ ਅਰਥ ਕੀਤਾ ਹੈ ਵਸਤ ਅਸੰਖਾ, ਕਿ ਬੇਅੰਤ ਵਸਤੂਆਂ ਦਾ ਮਾਲਕ ਜਿਹੜਾ ਹੈ, ਬੇਅੰਤ ਖਜ਼ਾਨਿਆਂ ਦਾ ਜਿਹੜਾ ਮਾਲਕ ਹੈ, ਉਸ ਕਾਇਆ ਦੇ ਅੰਦਰ ਹੈ। ਇਸ ਕਾਇਆ ਅੰਦਰ ਵਸਤ ਅਸੰਖਾ। ਗੁਰਮੁਖ ਸਾਚ ਮਿਲੇ ਤਾਂ ਵੇਖਾਂ। ਜਦੋਂ ਮੈਂ ਗੁਰੂ ਦੇ ਰਾਹੀਂ ਸੱਚ ਨੂੰ ਮਿਲਦਾ, ਮੈਂ ਉਹਦੇ ਦਰਸ਼ਨ ਕਰਦਾ। ਗੁਰਮੁਖ ਸਾਚ ਮਿਲੇ ਤਾਂ ਵੇਖਾਂ, ਨੌ ਦਰਵਾਜ਼ੇ ਦਸਮੈ ਮੁਕਤਾ, ਅਨਹਦ ਸ਼ਬਦ ਬਜਾਵਣਿਆ। ਜਿਸ ਤਰ੍ਹਾਂ ਅਸੀਂ ਗੁਰੂ ਅਮਰਦਾਸ ਜੀ ਦਾ ਸ਼ਬਦ ਪੜ੍ਹਦੇ ਹਾਂ ਰੋਜ਼ ਆਨੰਦ ਸਾਹਿਬ ਦੇ ਵਿੱਚ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਨੌ ਦਰਵਾਜ਼ਿਆਂ ਵਾਲਾ ਸਾਡਾ ਸਰੀਰ ਹੈ। ਦੋ ਅੱਖਾਂ, ਦੋ ਕੰਨ, ਦੋ ਨਾਸਕਾ, ਇੱਕ ਮੂੰਹ, ਇਹ ਸੱਤ ਤਾਂ ਹੀ ਹੋ ਗਏ, ਇੱਕ ਲਿੰਗ ਤੇ ਇੱਕ ਗੁੰਦਾ। ਜੇ ਆਪਾਂ ਸਿੱਧੀ ਭਾਸ਼ਾ ਵਿੱਚ ਇੱਕ ਪਿਸ਼ਾਬ ਵਾਲੀ ਜਗ੍ਹਾ, ਇੱਕ ਲੈਟਰਿਨ ਵਾਲੀ ਜਗ੍ਹਾ, ਇਹ ਨੌ ਦਰਵਾਜ਼ੇ। ਪਰ ਦਸਵਾਂ ਜਿਹਨੂੰ ਦਿਮਾਗ ਕਿਹਾ ਗਿਆ। ਇਹਦੇ ਪਿੱਛੇ ਲੋਕਾਂ ਨੇ ਇੰਨਾ ਲੋਕਾਂ ਨੂੰ ਭਰਮਾ ਦਿੱਤਾ, ਆਓ ਤੁਹਾਨੂੰ ਦਸਵੇਂ ਦਵਾਰ ਦੇ ਦਰਸ਼ਨ ਕਰਾਈਏ। ਪਰ ਸਿੱਧਾ ਜਿਹਾ ਇਹਦਾ ਅਰਥ ਹੈ, ਸਤਿਗੁਰੂ ਕਹਿੰਦੇ ਨੌ ਦਰਵਾਜ਼ੇ ਦਸਵੇਂ ਮੁਕਤਾ। ਤੇ ਜਦੋਂ ਉਹਦੇ ਨਾਲ ਜੁੜਦਾ ਹੈ, ਉਹਨੇ ਸਮਝ ਦੇਣੀ ਹੈ। ਕਹਿੰਦੇ ਅਨਹਦ ਸ਼ਬਦ ਬਜਾਵਣਿਆ, ਅਨਹਦ ਜਿਹਦੀ ਕੋਈ ਹੱਦ ਨਹੀਂ ਹੈ। ਇਸ ਸ਼ਬਦ ਦੇ ਵਿੱਚ ਵੀ ਬਹੁਤ ਲੋਕਾਂ ਨੇ ਲੋਕਾਂ ਨੂੰ ਭਰਮਾਇਆ, ਆਓ ਅਨਹਦ ਸ਼ਬਦ ਵੱਜੇਗਾ, ਬਹੁਤ ਕੁਝ ਕੀਤਾ ਜਾਂਦਾ ਹੈ, ਉਹਦੇ ਉੱਪਰ ਸੁਸਾਇਟੀਆਂ ਜਿਹੀਆਂ ਬਣ ਗਈਆਂ। ਸਤਿਗੁਰੂ ਕਹਿੰਦੇ ਅਨਹਦ, ਹੁਣ ਅਨਹਦ ਆ ਕੀ? ਜਿਹਦੀ ਕੋਈ ਹੱਦ ਨਹੀਂ ਹੈ। ਅਨਹਦ ਸ਼ਬਦ ਵਜਾਵਣਿਆ, ਉਹ ਅੰਦਰ ਰੂਹ ਚੱਲਦੀ ਹੈ ਜਿਹਦੀ ਕੋਈ ਹੱਦ ਨਹੀਂ ਹੈ। ਸੱਚਾ ਸਾਹਿਬ ਸੱਚੀ ਨਾਈ, ਉਹ ਮਾਲਕ ਵੀ ਸੱਚਾ ਹੈ। ਨਾਈ ਦਾ ਇੱਥੇ ਅਰਥ ਹੈ ਉਹਦੀ ਵਡਿਆਈ ਵੀ ਸੱਚੀ ਹੈ। ਗੁਰ ਪ੍ਰਸਾਦੀ ਮਨ ਵਸਾਈ, ਗੁਰੂ ਦੀ ਕਿਰਪਾ ਦੇ ਨਾਲ ਉਹ ਮਨ ਦੇ ਵਿੱਚ ਵਸਦਾ ਹੈ। ਅਨਦਿਨ ਸਦਾ ਰਹੇ ਰੰਗ ਰਾਤਾ, ਅਨਦਿਨ ਹਰ ਵੇਲੇ ਉਸ ਪਰਮੇਸ਼ਰ ਦੇ ਪਿਆਰ ਦੇ ਵਿੱਚ ਰਤਿਆ ਰਹਿੰਦਾ ਹੈ। ਦਰ ਸੱਚੇ ਸੋਝੀ ਪਾਵਣਿਆ, ਉਹ ਪਰਮੇਸ਼ਰ ਦੇ ਸੱਚੇ ਦਰ ਤੋਂ ਸੋਝੀ ਪ੍ਰਾਪਤ ਕਰਦਾ ਹੈ। ਪਰ ਐਸੇ ਵੀ ਸਤਿਗੁਰੂ ਕਹਿੰਦੇ ਮਨੁੱਖ ਹੈ ਦੁਨੀਆ ਦੇ ਵਿੱਚ, ਪਾਪ ਪੁੰਨ ਕੀ ਸਾਰ ਨਾ ਜਾਣੀ। ਪਾਪ ਕੀ ਹੈ, ਪੁੰਨ ਕੀ ਹੈ? ਸਤਿਗੁਰੂ ਕਹਿੰਦੇ ਭਾਈ ਇਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ, ਇਹ ਕਹਿਣ ਦੀਆਂ ਗੱਲਾਂ ਨਹੀਂ ਹੈ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾ, ਆਪੇ ਬੀਜ ਆਪੇ ਹੀ ਖਾਓ। ਪਾਪ ਪੁੰਨ ਕੀ ਸਾਰ ਨਾ ਜਾਣੀ, ਦੂਜੈ ਲਾਗੀ ਭਰਮ ਭੁਲਾਣੀ। ਜਦੋਂ ਦੂਜੇ ਨਾਲ ਜੁੜ ਜਾਂਦਾ ਤੇ ਭਟਕਣਾ ਦੇ ਵਿੱਚ ਭੁੱਲਦਾ ਹੈ। ਅਗਿਆਨੀ ਅੰਧਾ ਮਗ ਨਾ ਜਾਣੇ, ਅਗਿਆਨਤਾ ਦੇ ਵਿੱਚ ਫਸਿਆ ਹੋਇਆ, ਅੰਧਕਾਰ ਦੇ ਵਿੱਚ ਫਸਿਆ ਹੋਇਆ, ਮਾਰਗ ਨਹੀਂ ਸਮਝਦਾ। ਫਿਰ ਫਿਰ ਆਵਣ ਜਾਵਣਿਆ, ਗੁਰ ਸੇਵਾ ਤੇ ਸਦਾ ਸੁਖ ਪਾਇਆ। ਗੁਰੂ ਦੀ ਸੇਵਾ ਤੋਂ ਉਹਨੂੰ ਸਦਾ ਹੀ ਆਤਮਿਕ ਸੁਖ ਪ੍ਰਾਪਤ ਹੁੰਦਾ ਹੈ।
ਗੁਰ ਸੇਵਾ ਤੇ ਸਦਾ ਸੁਖ ਪਾਇਆ, ਹਉਮੈ ਮੇਰਾ ਠਾਕ ਰਹਾਇਆ। ਜਿਹਦੇ ਅੰਦਰ ਹਉਮੈ ਹੁੰਦੀ ਆ ਕਿ ਇਹ ਮੇਰਾ ਹੈ, ਇਹਨੂੰ ਰੋਕ ਲੱਗ ਜਾਂਦੀ ਹੈ। ਇਹ ਹੁਣ ਸ਼ਬਦ ਵਿੱਚ ਹੀ ਦੋ ਚੀਜ਼ਾਂ, ਹਉ ਮੈਂ, ਮੇਰਾ, ਠਾਕ ਰਹਾਇਆ, ਇਹ ਮੇਰਾ ਹੈ, ਪਰਿਵਾਰ ਮੇਰਾ ਹੈ, ਇਹ ਸੰਸਾਰ ਮੇਰਾ ਹੈ, ਆਹ ਧਨ ਪਦਾਰਥ ਮੇਰਾ ਹੈ। ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਤੇਰਾ ਕੁਛ ਵੀ ਨਹੀਂ ਹੈ। ਜਿੱਦਣ ਇਹ ਭਾਵਨਾ ਬਣਦੀ ਹੈ ਨਾ ਜੀਵਨ ਦੇ ਵਿੱਚ, ਜਿਹੜੇ ਮੈਂ ਮੇਰੀ ਕਰਦੇ ਆ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਆ ਭਗਤ ਜੀ ਕਹਿੰਦੇ ਆ ਨਾ, ਮੇਰੀ ਮੇਰੀ ਕਰਤੇ ਸਭ ਜਨਮ, ਸਾਰੀ ਜ਼ਿੰਦਗੀ ਨਿਕਲ ਜਾਂਦੀ। ਮੇਰਾ, ਉਹਨਾਂ ਦੇ ਵਿੱਚੋਂ ਦੁੱਖ ਮਿਲਦਾ। ਇਹ ਨਹੀਂ ਕਹਿੰਦਾ ਕਿ ਮੇਰਾ ਮੇਰਾ ਸਤਿਗੁਰੂ ਹੈ, ਮੇਰਾ ਪਰਮਾਤਮਾ ਮੇਰਾ ਹੈ, ਮੇਰਾ ਤਾਂ ਕੁਛ ਵੀ ਨਹੀਂ ਹੈ, ਜੋ ਦੇ ਰਿਹਾ ਪਰਮੇਸ਼ਰ ਤੇਰਾ ਹੈ। ਸਤਿਗੁਰੂ ਕਹਿੰਦੇ ਹਉਮੈ ਮੇਰਾ ਠਾਕ ਰਹਾਇਆ, ਗੁਰ ਸਾਖੀ ਗੁਰੂ ਦੀ ਸਿੱਖਿਆ ਦੇ ਨਾਲ ਮਿਟਿਆ ਅੰਧਿਆਰਾ, ਬੱਜਰ ਕਪਾਟ ਖੁਲਾਵਣਿਆ। ਜਿਹੜੇ ਅੰਦਰ ਦਰਵਾਜ਼ੇ ਬਣ ਗਏ ਸੀ ਨਾ ਬੱਜਰ ਕਪਾਟ, ਬੱਜਰ ਕਹਿੰਦੇ ਕਰੜੇ, ਬੜੇ ਕਰੜੇ ਕਪਾਟ ਬਣ ਗਏ ਸੀ, ਖੁੱਲ੍ਹ ਗਏ ਆ। ਕਦੋਂ? ਗੁਰੂ ਦੀ ਸਿੱਖਿਆ ਨਾਲ। ਗੁਰ ਸਾਖੀ ਮਿਟਿਆ ਅੰਧਿਆਰਾ, ਬੱਜਰ ਕਪਾਟ ਖੁਲਾਵਣਿਆ, ਹਉਮੈ ਮਾਰ ਮਨ ਵਸਾਇਆ। ਹਉਮੈ ਮਾਰ ਕੇ ਹੀ ਉਹ ਮਨ ਦੇ ਵਿੱਚ ਵਸਦਾ। ਹੁਣ ਦੇਖੋ ਨਾ, ਮਨ ਦੇ ਉੱਪਰ ਟਿੱਪੀ ਆ, ਨੰਨੇ ਨੂੰ ਸਿਹਾਰੀ ਆ, ਹਉਮੈ ਮਾਰ ਮਨ ਵਸਾਇਆ। ਗੁਰ ਚਰਨੀ ਸਦਾ ਚਿਤ ਲਾਇਆ। ਉਹ ਫਿਰ ਗੁਰੂ ਦੀ ਚਰਨਾਂ ਦੇ ਨਾਲ ਆਪਣਾ ਚਿੱਤ ਜੋੜ ਕੇ ਰੱਖ। ਗੁਰ ਕਿਰਪਾ ਤੇ ਮਨ ਤਨ ਨਿਰਮਲ। ਹੁਣ ਸਰੀਰ ਨਿਰਮਲ ਕਿੱਦਾਂ ਹੁੰਦਾ? ਸਰੀਰ ਮਤਲਬ ਗਲਤ ਪਾਸੇ ਨਹੀਂ ਜਾਂਦਾ। ਹੁਣ ਇਹ ਜਿਹੜੇ ਦਰਵਾਜ਼ਿਆਂ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਨਾਲ ਤਾਂ ਗੰਦਗੀ ਅੰਦਰ ਜਾਂਦੀ ਹੈ। ਉਹ ਵਿਦਵਾਨ ਲਿਖਦੇ 83% ਅੱਖਾਂ ਦੇ ਨਾਲ ਗੰਦਗੀ ਅੰਦਰ ਲੈ ਕੇ ਜਾ ਰਹੇ, ਕੰਨਾਂ ਦੇ ਨਾਲ, ਨਾਸਕਾ ਦੇ ਨਾਲ, ਮੂੰਹ ਦੇ ਨਾਲ, ਬਹੁਤ ਕੁਛ ਹੋ ਰਿਹਾ। ਇਹਨਾਂ ਦੇ ਨਾਲ ਮਨੁੱਖ ਬੱਝਿਆ ਹੋਇਆ ਇਹਨਾਂ ਵਿਕਾਰਾਂ ਦੇ ਵਿੱਚ ਫਸ ਜਾਂਦਾ। ਤੇ ਪਰ ਜਦੋਂ ਉਹਦੀ ਕਿਰਪਾ ਹੁੰਦੀ ਆ, ਉਹਦੀ ਬਖਸ਼ਿਸ਼ ਹੁੰਦੀ ਹੈ, ਇਹ ਮਨ ਵੀ ਤੇ ਤਨ ਵੀ ਪਵਿੱਤਰ ਹੋ ਜਾਂਦਾ। ਗੁਰ ਕਿਰਪਾ ਤੇ ਮਨ ਤਨ ਨਿਰਮਲ, ਨਿਰਮਲ ਨਾਮ ਧਿਆਵਣਿਆ। ਫਿਰ ਉਸ ਮਨ ਦੇ ਨਾਲ, ਉਸ ਤਨ ਦੇ ਨਾਲ। ਹੁਣ ਜਿਹੜੀ ਨਿਰਮਲ ਨਹੀਂ ਹੈ ਨਾ ਮਨ, ਉਹ ਟਿਕਾਊ ਨਹੀਂ ਆਏਗਾ, ਉਹਨੂੰ ਚੰਗਾ ਨਹੀਂ ਲੱਗੇਗਾ। ਉਹਨੂੰ ਤੁਸੀਂ ਕਿਤੇ ਲੈ ਜਾਓ, ਫਿਲਮ ਦਿਖਾਉਣੀ ਹੈ, ਕਿਤੇ ਨਿੰਦਾ ਚੁਗਲੀ ਕਰਾਉਣੀ ਹੈ, ਘੰਟਾ 2 ਘੰਟੇ 3 ਘੰਟੇ ਬਤੀਤ ਹੋ ਜਾਣ।
ਪਰ ਜੇ ਸੰਗਤ ਵਿੱਚ, ਬਹੁਤ ਭਾਗਾਂ ਵਾਲੇ ਜੋ ਸੰਗਤ ਕਰਦੇ, ਸੰਗਤ ਵਿੱਚ ਉੱਠ ਬੈਠ ਵੀ ਜਾਏਗਾ, ਫਿਰ ਪਰੇਸ਼ਾਨ ਹੋਏਗਾ, ਉੱਠ ਜਾਏਗਾ, ਕਦੇ ਬਾਹਰ ਜਾਏਗਾ, ਕਦੇ ਅੰਦਰ ਆਏਗਾ। ਤੇ ਮਨ, ਕਿਉਂਕਿ ਮਨ ਉਸ ਨੂੰ ਪ੍ਰਵਾਨ ਹੀ ਨਹੀਂ ਕਰ ਰਿਹਾ, ਮਨ ਟਿਕਾਊ ਦੇ ਵਿੱਚ ਨਹੀਂ ਹੈ। ਪਵਿੱਤਰ ਹੋਏਗਾ ਤੇ ਪਵਿੱਤਰ ਨਾਮ ਹਿਰਦੇ ਵਿੱਚ ਵਸੇ। ਗੁਰ ਕਿਰਪਾ ਤੇ ਮਨ ਤਨ ਨਿਰਮਲ, ਨਿਰਮਲ ਨਾਮ ਧਿਆਵਣਿਆ, ਜੀਵਨ ਮਰਨਾ ਸਭ ਤੁਧੈ ਤਾਈ। ਸਤਿਗੁਰੂ, ਮੇਰਾ ਜੀਵਨ, ਮੇਰਾ ਮਰਨਾ ਤੇਰੇ ਤਾਈਂ ਹੈ, ਕਿਉਂਕਿ ਮੈਂ ਤੇਰੀ ਸ਼ਰਨ ਵਿੱਚ ਆਇਆ। ਪਿਛਲੇ ਸ਼ਬਦ ਵਿੱਚ ਵੀ ਇਹੀ ਭਾਵਨਾ ਗੁਰੂ ਸਾਹਿਬ ਨੇ ਦੱਸੀ ਸੀ, ਅਬ ਹਮ ਚਲੀ ਠਾਕੁਰ ਪਇਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੇ ਸਤਿਗੁਰੂ ਮਹਾਰਾਜ, ਮੇਰਾ ਮਰਨ ਜੀਵਨ ਤੇਰੇ ਕੋਲ ਹੈ। ਤੇ ਇਹਦਾ ਡਰ ਵੀ ਗੁਰੂ ਦੀ ਸ਼ਰਨ ਵਿੱਚ ਆ ਕੇ ਖਤਮ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਰੋਜ਼ ਪੜ੍ਹਦੇ ਹਾਂ, ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਜੀਵਨ ਮਰਨਾ ਸਭ ਤੁਧੈ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਇਹ ਜਿਹੜੀਆਂ ਵਡਿਆਈਆਂ, ਇਹ ਸਤਿਗੁਰੂ ਦੀਆਂ ਹਨ। ਜੇ ਸਾਡੇ ਕੋਲ ਗੁਣ ਆ ਨਾ ਕੋਈ, ਇਹ ਸਤਿਗੁਰੂ ਦਾ ਹੈ। ਫਿਰ ਉਹੀ ਮੈਂ ਗੱਲ ਕਰ ਰਿਹਾ, ਜੇ ਸਿੱਖ ਦੇ ਕੋਲ ਕੋਈ ਗੁਣ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਆ, ਸਤਿਗੁਰੂ ਜੀ ਦੇ ਹਨ। ਤੇ ਉਹ ਗੁਣ ਵਾਪਸ ਲੈ ਲਏ, ਸਾਡੇ ਕੋਲ ਕੀ ਹੈ? ਹਮ ਅਵਗੁਣ ਭਰੇ ਏਕ ਗੁਣ ਨਾਹੀ। ਇਹ ਚੰਗੇ ਕੰਮ ਕਰਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਬਾਣੀ ਪੜ੍ਹਦੇ ਆ, ਇਹ ਸਾਰੇ ਕਰਮ ਜਿਹੜੇ ਆ ਸਤਿਗੁਰੂ ਜੀ ਕਰਾਉਂਦੇ ਆ। ਤੇ ਆਪਣੀ ਤਾਂ ਕੋਈ ਪਾਇਆ ਨਹੀਂ ਹੈ, ਸਾਡੀ ਕੋਈ ਤਾਕਤ ਨਹੀਂ ਹੈ ਤੇ ਅਸੀਂ ਕੁਝ ਕਰ ਸਕੀਏ। ਇਹ ਸਤਿਗੁਰੂ, ਜੀਵਨ ਮਰਨਾ ਵੀ ਤੇਰੇ ਤਾਈਂ ਹੈ। ਜੀਵਨ ਮਰਨਾ ਸਭ ਤੁਧੈ ਤਾਈ, ਜਿਸ ਬਖਸ਼ੇ ਤਿਸ ਦੇ ਵਡਿਆਈ। ਨਾਨਕ ਨਾਮ ਧਿਆਏ ਸਦਾ ਤੂੰ। ਹੇ ਪਰਮੇਸ਼ਰ, ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿ ਰਹੇ, ਗੁਰੂ ਅਮਰਦਾਸ ਜੀ ਕਹਿੰਦੇ, ਨਾਨਕ ਨਾਮ ਧਿਆਏ ਸਦਾ ਤੂੰ, ਜੰਮਣ ਮਰਨ ਸਵਾਰਣਿਆ। ਸਾਡਾ ਜਨਮ ਵੀ ਤੇ ਸਾਡੀ ਮੌਤ ਵੀ ਸਵਰ, ਸਾਡਾ ਸੰਸਾਰ ਦੇ ਵਿੱਚ ਆਉਣਾ ਵੀ ਸਵਰ ਜਾਏ, ਜਾਣਾ ਵੀ ਸਵਰ ਜਾਏ। ਤੇ ਆਏ ਆ ਸੰਸਾਰ ਦੇ ਵਿੱਚ, ਕਾਹਦੇ ਵਾਸਤੇ ਆਏ ਆ? ਇਹ ਦੋ ਗੱਲਾਂ ਜੇ ਜੀਵਨ ਵਿੱਚ ਯਾਦ ਰਹਿੰਦੀਆਂ ਕਿ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਆ, ਇੱਕ ਦੂਸਰੀ ਗੱਲ ਕਿ ਅਸੀਂ ਗੁਰਦੁਆਰੇ ਕਿਉਂ ਆਉਂਦੇ ਆ।
ਇਸ ਸੰਸਾਰ ਦੇ ਵਿੱਚ ਆਏ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਗੁਰਦੁਆਰੇ ਕਿਉਂ ਆਉਂਦੇ ਆ? ਗੁਰੂ ਦੁਆਰੇ ਹੋਏ ਸੋਝੀ ਪਾਇਸ। ਤੇ ਜਿਹੜੇ ਸਤਿਗੁਰੂ ਦੀ ਆਰਾਧਨਾ ਕਰਦੇ ਆ, ਸਤਿਗੁਰੂ ਦੀ ਮੱਤ ਲੈਂਦੇ ਆ, ਆਪਣੇ ਜੀਵਨ ਵਿੱਚ ਗਿਆਨ ਪ੍ਰਾਪਤ ਕਰਦੇ ਆ, ਸਤਿਗੁਰੂ ਉਹਨਾਂ ਤੋਂ ਬਲਿਹਾਰ ਜਾਂਦੇ ਹਨ। ਰਹਾਉ ਦੀ ਪੰਕਤੀ ਇੱਕ ਵਾਰੀ ਹੋਰ ਸਰਵਣ ਕਰੋ। ਹਉ ਵਾਰੀ ਜਿਉ ਵਾਰੀ ਸਤਿਗੁਰ ਕੈ ਬਲਿਹਾਰਣਿਆ, ਗੁਰਮਤਿ ਪ੍ਰਗਾਸ ਹੋਆ ਜੀ, ਅਨਦਿਨ ਹਰ ਗੁਣ ਗਾਵਣਿਆ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।